ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਦੀ ਲੱਗੇ ਸੀ ਸ਼ੁਰੂਆਤ ਕਰਨ। ਅੱਜ ਧੁੰਦ ਬਹੁਤ ਪਈ ਆ ਤਾਂ ਬਾਹਰ ਜਮਾਂ ਜਾਣ ਨੂੰ ਜੀ ਨਹੀਂ ਕਰਦਾ। ਚਾਹ ਦੋ ਵਾਰੀ ਬਣਾ ਕੇ ਪੀ ਲਈ ਆ ਤੇ ਅਸੀਂ ਬੈਠੇ ਸੀ ਬਿਸਤਰੇ 'ਚ। ਅਸੀਂ ਕਿਹਾ ਹੋਰ ਤਾਂ ਕੰਮ ਕੋਈ ਹੈ ਨਹੀਂ। ਤੇ ਆ ਸੀਗਾ ਬਲੈਕ ਸ਼ਾਲ, ਮੈਂ ਉਦੋਂ ਲਿਆਈ ਸੀ, ਸਟੋਲ ਆ ਛੋਟੇ, ਤੇ ਇਹ ਸਿੰਪਲ ਹੀ ਸੀਗਾ ਬਿਲਕੁਲ। ਤੇ ਮੈਂ ਕਿਹਾ ਚੱਲ ਇਹਦੇ ਤੇ ਨਾ ਅੱਜ ਕਰਦੇ ਹਾਂ ਆਪਾਂ ਨਿੱਕੇ ਨਿੱਕੀ ਬੂਟੀ ਦੀ ਕਢਾਈ, ਕਿਉਂਕਿ ਕੱਲ ਆਪਣਾ ਪਾਰਸਲ ਆਇਆ ਸੀ। ਮੈਨੂੰ ਨੀਂਦ ਮਸਾਂ ਆਈ ਰਾਤੀ ਆ ਵੀ ਆ ਮੈਂ ਹੁਣ ਬਸ ਕਿਹੜੀ ਕੜੀ ਇੱਕ ਦੀ ਇੱਕ ਤਾਂ ਫੁੱਲ ਤਾਂ ਬਣਾ ਹੀ ਲਵਾਂ। ਤੇ ਇਹਦੀ ਆਪਾਂ ਹੁਣ ਕਰਦੇ ਹਾਂ ਕਢਾਈ ਸ਼ੁਰੂ, ਜਿੰਨੇ ਕੁ ਫੁੱਲ ਪੈਣਗੇ। ਬਾਕੀ ਤਾਂ ਮੈਂ ਸਟਿਚਿੰਗ ਤਾਂ ਮੈਂ ਕਰਨੀ ਕਰਨੀ ਆ, ਕਿਉਂਕਿ ਸੂਟ ਮੈਨੂੰ ਚਾਹੀਦੇ ਆ ਤਿਆਰ ਕਰਕੇ। ਇਹਦੀ ਕੰਨੀ ਤੇ ਕਰਨੀ ਨਾ, ਇਹਨੂੰ ਇੱਦਾਂ ਹੀ ਪਾਉਣਾ ਪੈਣਾ।
ਹਮ।
ਫਿਰ ਜੇ ਸਾਰੀ ਕੰਨੀ ਉਧਰ ਕਰਤੀ ਤੇ ਫਿਰ ਔਖਾ ਹੋ ਜਾਣਾ। ਇਹਦੀ ਆਪਾਂ ਤੁਹਾਨੂੰ ਇੱਕ ਫੁੱਲ ਕੱਢ ਕੇ ਦਿਖਾਉਂਦੇ ਆ, ਫਿਰ ਬਾਕੀ ਦਾ ਪੂਰਾ ਤਿਆਰ ਕੱਢ ਕੇ ਕਰਕੇ ਫਿਰ ਦਿਖਾਵਾਂਗੇ।
ਬਲੈਕ ਤੇ ਰੈੱਡ ਐਂਡ ਗ੍ਰੀਨ, ਰੈੱਡ ਦੇ ਉੱਪਰ ਪੱਤੀ ਔਰ ਗ੍ਰੀਨ ਦੀਆਂ ਅੱਗੋਂ ਥੋੜੇ ਥੋੜੇ ਪੱਤੀਆਂ ਬਣਾਵਾਂਗੇ। ਦੇਖੋ, ਬਹੁਤ ਜ਼ਿਆਦਾ ਹੈ।
ਬਾਹਰ ਅੱਜ ਧੁੰਦ ਬਹੁਤ ਜ਼ਿਆਦੀ ਆ। ਫੁੱਲ ਮੇਰੀ ਧੀ ਨੇ ਆ ਬਣਾਇਆ ਹੀ ਨਹੀਂ ਪੂਰਾ,
ਮੰਮੀ ਨੇ ਮੈਨੂੰ ਬਣਾ ਨਹੀਂ ਦਿੱਤਾ।
ਉਹ ਵੀ ਰੁਮਾਲ ਤੇ ਮੈਂ ਬਣਾਇਆ ਤੈਨੂੰ ਫੁੱਲ। ਇਹ ਕਿੱਧਰਲੇ ਪਾਸੇ ਕਰਤਾ, ਇੱਧਰਲੇ ਆ ਬਣਾਏ ਨੇ ਨਿੱਕੇ ਨਿੱਕੇ ਛੋਟੂ ਜਿਹਾ ਫੁੱਲ, ਤੇ
ਦੋ ਸਾਈਡ ਰਹਿ ਗਈ।
ਦੋ ਸਾਈਡ ਰਹਿ ਗਈ, ਹੁਣ ਉਹ ਰੁੱਕ ਕੇ ਕਰਾਂਗੇ। ਜ਼ਿਆਦਾ ਬਹਿ ਵੀ ਨਹੀਂ ਹੁੰਦਾ ਨਾ, ਧੁੰਦ ਆਉਂਦੀ ਆ। ਤੇ ਬਾਕੀ ਇਹਦੇ ਨਾ ਮੇਰੀ ਸਲਾਹ ਆ ਵੀ ਇਹਨੂੰ ਕਰੋਸ਼ੀਏ ਨਾਲ ਬਾਰਡਰ ਬਣਾਉਣ ਦੀ।
ਉਹ ਤਾਂ ਉੱਥੋਂ ਆਣ ਕੇ ਬਣਾਵਾਂਗੇ ਹੁਣ, ਇੰਨਾ ਟਾਈਮ ਨਹੀਂ ਹੈਗਾ।
ਨਹੀਂ ਨਹੀਂ, ਜੇ ਮੈਂ ਬਹਿ ਗਈ ਫਿਰ ਤਾਂ ਮੈਂ ਛੱਡਦੀ ਨਹੀਂ।
ਨਹੀਂ, ਇੰਨਾ ਟਾਈਮ ਨਹੀਂ ਹੈਗਾ ਇੱਧਰ, ਤਿੰਨ ਸੂਟ ਪਏ ਸੀਨ ਵਾਲੇ।
ਆਹ ਸੋਹਣੇ ਲੱਗੇ ਨਿੱਕੂ ਨਿੱਕੂ ਜਿਹਾ। ਬਸ ਇਹਦਾ ਟਾਈਮ ਨਹੀਂ ਲੱਗਦਾ ਇੰਨਾ ਖਾਸ ਤੇ ਬਹਿ ਹੀ ਨਹੀਂ ਹੁੰਦਾ। ਰੋਟੀ ਪਾਣੀ ਦੀ ਤਿਆਰੀ ਹੋਈ ਜਾਂਦੀ ਆ।
ਮੰਮੀ ਨੇ ਵੇਖ ਲਓ ਕਢਾਈ ਵਾਲਾ ਸ਼ੋਲ ਉੱਤੇ ਲੈ ਵੀ ਲਿਆ। ਮੰਮੀ ਨੂੰ ਨਾ ਚੈਨ ਨਹੀਂ ਆਈ ਬਿਨਾਂ ਸ਼ੋਲ ਲਿੱਤੇ ਤੋਂ।
ਫਿਰ ਹੁਣ ਕਢਾਈ ਕੀਤੀ ਸੀਗੀ ਤਾਂ ਉਹਦਾ ਫਾਇਦਾ ਤਾਂ ਚੱਕਣਾ ਹੀ ਸੀ।
ਦੋ ਸਾਈਡ ਪਈ ਅਜੇ।
ਦੋ ਸਾਈਡ ਪਈ ਅਜੇ ਪਿਆ ਸੀ, ਮੈਂ ਚੱਕ ਕੇ ਆਈ ਲੈ ਹੀ ਉੱਤੇ।
ਸੋਹਣਾ ਲੱਗਦਾ ਪਿਆ।
ਤੇ ਉਧਰ ਬਣ ਗਈ ਰੋਟੀ, ਇੱਧਰ ਮਾਂਜੇ ਗਏ ਭਾਂਡੇ। ਤੇ ਠੰਡ ਅੱਜ ਹੈਗੀ ਆ ਬਹੁਤ ਜ਼ਿਆਦਾ, ਤੇ ਅੰਦਰ ਹੀ ਡਾਵਾਂਗੇ ਮਸ਼ੀਨ।
ਬਹੁਤ ਜ਼ਿਆਦਾ। ਹੂੰ।
ਨਾਲੇ ਕੱਪੜੇ ਧੋ ਹੁੰਦੇ ਆ, ਨਾਲੇ ਮੈਂ ਮਸ਼ੀਨ ਡਾਹ ਲਈ, ਫਿਰ ਮੈਂ ਕਿਹਾ ਸਟਿਚਿੰਗ ਕਰ ਲਈਏ। ਹੂੰ ਸੀ ਗਿਆ ਮੇਰਾ ਮੇਰਾ ਜੈਂਪਰ ਅੱਧਾ ਸੀਵ ਗਿਆ, ਬਾਹਾਂ ਰਹਿ ਗਈਆਂ ਲਾਉਣ ਵਾਲੀਆਂ। ਸਵੇਰ ਦੀ ਅੱਜ ਇਹਨੂੰ ਹੀ ਲੱਗੀ ਹੋਈ ਆ। ਪਾ ਕੇ ਵੇਖ ਲਿਆ, ਫਿਟਿੰਗ ਸਹੀ ਆਈ ਆ। ਤੇ ਹੁਣ ਲੱਗੀ ਆ ਭੁੱਖ। ਹੁਣ ਰਸੋਈ 'ਚ ਜਾਂਦੇ ਆ, ਕੁਛ ਦੇਖਦੇ ਆ ਵੀ ਕੀ ਪਿਆ ਆ ਜਾਂ ਬਣਾਉਣਾ ਪਏਗਾ। ਫਿਲਹਾਲ ਤਾਂ ਪਾਸਤਾ, ਘਰੇ ਪਾਸਤਾ ਬਣਾਉਣ ਦੀ ਸਲਾਹ ਆ ਸੂਜੀ ਦਾ।
ਸੂਜੀ ਦਾ। ਪਹਿਲਾਂ ਵੀ ਉਹਦੀ ਵੀਡੀਓ ਕੁਲਵਿੰਦਰ ਕੀ ਰਸੋਈ ਤੇ ਪਾਈ ਹੋਈ ਹੈ, ਹੁਣ ਵੀ ਪਾ ਦਾਂਗੇ ਵਾਪਸ।
ਹਾਂ, ਹੁਣ ਵਾਪਸ ਪਾ ਦਾਂਗੇ।
ਬਣਾ ਲੈਂਦੇ ਆ ਘਰੇ, ਘਰ ਤਾਂ ਬਣਾਇਆ ਬਚ ਵੀ ਜਾਊਗਾ, ਉਦਾਂ ਬਜ਼ਾਰੀ ਔਖਾ ਲੱਗਦਾ ਥੋੜਾ ਜਿਹਾ। ਤੇ ਇਹਦੀ ਬਾਹਾਂ ਦੀ ਨਿਸ਼ਾਨੀ ਲਾ ਕੇ ਤੇ ਫਿਰ ਆਪਾਂ ਜਾਂਦੇ ਆ ਪਾਸਤਾ ਬਣਾਉਣ। ਲੈ ਵੀ ਸੁੱਖਾ, ਮੇਰਾ ਜੈਂਪਰ ਹੋ ਗਿਆ ਤਿਆਰ।
ਮੈਂ ਵੀ ਪਿਆਜ਼ ਔਰ ਸ਼ਿਮਲਾ ਮਿਰਚ ਕੱਟ ਲਏ ਨੇ।
ਬਣਾਤੀ, ਕੱਟਤੀ,
ਔਰ ਆ ਸੂਜੀ ਹੈ, ਇਹਦੇ ਵਿੱਚ ਨਮਕ ਔਰ ਗਰਮ ਪਾਣੀ ਪਾਣਾ ਜੋ ਗਰਮ ਹੋ ਗਿਆ।
ਹੋ ਗਿਆ। ਤਰਪਾਈ ਕਰਨੀ ਦੇਖ ਕੇ ਆਉਂਗੀ,
ਬਾਅਦ ਚੋਂ ਸ਼ਾਮ ਨੂੰ ਜਾਵਾਂਗੇ ਤਰਪਾਈ ਕਰਨ ਦੇ।
ਇਹਨੂੰ ਤਰਪਾਈ ਕਰ ਲਈ ਫਿਰ।
ਨਮਕ ਥੋੜਾ ਜਿਹਾ ਔਰ ਗਰਮ ਪਾਣੀ ਨਾਲ ਚਮਚੇ ਨਾਲ ਹਿਲਾਉਣਾ।
ਲੈ ਵੀ ਸੂਜੀ 'ਚ ਪਾਣੀ ਤੇ ਨਮਕ ਤਾਂ ਪਾ ਲਿਆ।
ਗਰਮ ਗਰਮ ਪਾਣੀ ਪਾਣਾ ਇਹਦੇ 'ਚ।
ਹੂੰ, ਹੁਣ ਇਹਨੂੰ ਪੰਦਰਾਂ ਕੁ ਮਿੰਟਾਂ ਦੀ ਰੈਸਟ ਦਵਾਂਗੇ।
ਆਟਾ ਤਿਆਰ ਕਰਨਾ।
ਹੂੰ, ਨਾਲ ਇਹਨੇ ਹੋ ਜਾਣਾ ਆ। ਇਹ ਕਿੱਡਾ ਸੌਫਟ ਸੌਫਟ ਬਣਿਆ। ਅੱਗੇ ਅਸੀਂ ਨਾ ਪਾਈ ਸੀਗੀ ਕੁਲਵਿੰਦਰ ਕੀ ਰਸੋਈ ਤੇ ਵੀਡੀਓ ਬਣਾ ਕੇ, ਤੇ ਹੁਣ ਫੇਰ ਦੁਬਾਰਾ ਲੱਗੇ ਆ।
ਵੀਡੀਓ।
ਅੱਜ ਭੁੱਖ ਲੱਗੀ ਸੀਗੀ, ਹੋਰ ਕੁਛ ਹੈ ਨਹੀਂ ਸੀ ਦਿਸਦਾ। ਮੈਂ ਕਿਹਾ ਚਲੋ ਅੱਜ ਪਾਸਤਾ ਬਣਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਬਣਾ ਕੇ ਪਾਸਤਾ ਘਰੇ। ਸੂਜੀ ਲਈ ਆਪਾਂ ਇਕੱਲੀ ਸੂਜੀ ਦੇ ਹੀ ਬਣਾਉਣ ਲੱਗੇ ਆ। ਇਹ ਥੋੜਾ ਜਿਹਾ ਵੇਲ ਔਖਾ ਹੀ ਹੋਣਾ ਹੈ ਕਿਉਂਕਿ ਇਹ ਖਿੱਚ ਹੋਈ ਜਾਂਦੀ ਹੈ ਨਾ।
ਇਹਨੂੰ ਵੇਲ ਕੇ ਫਿਰ ਇਹਦੇ ਇਹਨੂੰ ਛੋਟੇ ਛੋਟੇ ਮਤਲਬ ਕਿਸੇ ਢੱਕਣ ਦੀ ਮਦਦ ਨਾਲ ਉਹ ਬਣਾਵਾਂਗੇ।
ਹਮ
ਪਾਸਤੇ ਦਾ ਸ਼ੇਪ ਦਾਂਗੇ ਇਹਨਾਂ ਦੇ। ਪਾਣੀ ਰੱਖਤਾ ਸੀ ਗਰਮ, ਇਹਦੇ 'ਚ ਪਾਵਾਂਗੇ ਨਮਕ ਔਰ ਥੋੜਾ ਥੋੜਾ ਜਿਹਾ ਆਇਲ। ਇਹਦੇ ਨਾਲ ਪਾਸਤਾ ਚਿਪਕੇਗਾ ਨਹੀਂ। ਪਾਸਤਾ ਆਪਣਾ ਹੁੰਦਾ ਪਿਆ ਰੈਡੀ। ਐਵੇਂ ਸ਼ੇਪ ਦੇਣੀ ਪਾਸਤੇ ਦੀ ਕਿਸੇ ਢੱਕਣ ਦੀ ਮਦਦ ਨਾਲ।
ਢੱਕਣ ਦੀ ਮਦਦ ਨਾਲ ਲਾਵਾਂਗੇ ਨਾ ਤੇ ਸਹੀ ਰਹੂਗਾ।
ਹੂੰ ਮੈਂ ਸ਼ੇਪ ਔਰ ਆ ਮੈਨੂੰ ਦਿੱਤੀ ਮੰਮੀ ਨੇ ਸ਼ੇਪ, ਦੇਖ ਲਓ।
ਇੱਧਰ ਵੇਖ, ਮੈਂ ਸ਼ੇਪ ਦੇਣੀ
ਹਾਂ, ਮੇਰੀ ਆਪਣੇ ਦੋਨਾਂ ਦੀ ਸੇਮ ਸੇਮ।
ਸੇਮ ਹੋ ਗਈ।
ਹੂੰ ਐਵੇਂ ਤੇ ਬਣਾਓ ਸਾਰੇ।
ਮਕਰੋਨੀ ਦੀ ਸ਼ੇਪ ਦਿੱਤੀ ਇਹਨੇ, ਮੈਂ ਤਾਂ ਪਾਸਤੇ ਦੀ ਦਿੰਦੀ ਸੀਗੀ।
ਨਹੀਂ, ਮਕਰੋਨੀ ਟੇਸਟ ਪਾਸਤੇ ਵਾਂਗੂ ਹੀ ਆਏਗਾ ਇਹਦਾ।
ਖਾਣਾ ਹੀ ਆ, ਜੋ ਮਰਜ਼ੀ ਬਣਾ ਲਓ।
ਨਹੀਂ, ਬਟ ਇਹਦਾ ਟੇਸਟ ਪਾਸਤੇ ਵਾਂਗੂ ਆਏਗਾ। ਇਹਦੇ 'ਚ ਮੈਗੀ ਮਸਾਲਾ ਵੀ ਪਏਗਾ।
ਪਾ ਕੇ ਕੋਲੋਂ ਆਪਾਂ ਗੰਢੇ ਗੁੰਡੇ ਤੁੜਕਦੇ ਆ ਵਿੱਚ ਇੱਕ ਸ਼ਿਮਲਾ ਮਿਰਚ।
ਹਾਂ, ਉਹਨਾਂ ਟਾਈਮ ਨੂੰ ਇਹ ਬੋਇਲਿੰਗ ਹੋ ਜਾਏਗਾ ਇਹਦਾ।
ਹੂੰ,
ਇੱਕ ਸ਼ਿਮਲਾ ਮਿਰਚ ਔਰ ਪਿਆਜ਼ ਹੀ, ਮੈਂ ਹੋਰ ਕੁਛ ਨਹੀਂ ਪਾਣਾ।
ਕੀ ਬਣਿਆ ਆਪਣਾ? ਤੇ ਆ ਹੈਗਾ ਆ ਜੂਸ ਕਿੰਨੂਆਂ ਦਾ, ਰਾਤੀ ਲਿਆਂਦੇ ਸੀਗੇ। ਸੂਟ ਹੋ ਗਿਆ ਆਪਣਾ ਤਿਆਰ। ਵਧੀਆ ਬਣਿਆ ਹੈ?
ਹੂੰ ਸੋਹਣਾ ਲੱਗਦਾ ਪਿਆ।
ਵਧੀਆ ਲੱਗਦਾ। ਉੱਚਾ ਨੀਵਾਂ ਸੋਹਣਾ।
ਸੋਹਣਾ।
ਚੱਲ ਹੁਣ ਇਹਨੂੰ ਤਰਪਾਈ ਕਰਨਾ ਦੇ ਕੇ ਆਈਏ।
ਹੂੰ
ਠੀਕ ਹੈ ਵੀ।
ਹਾਂ, ਸਹੀ ਹੈ। ਮੰਮੀ ਨੇ ਮੈਨੂੰ ਸਵੇਰੇ ਕਿਹਾ ਸੀ ਨਾ, ਤੇਰੀ ਕਢਾਈ ਨਹੀਂ ਸੋਹਣੀ। ਮੈਂ ਹੁਣ ਕੱਲੀ ਨੇ ਬਹਿ ਕੇ ਕੀਤੀ ਆ, ਦੇਖੋ ਕਿੱਡੀ ਸੋਹਣੀ।
ਅੱਜ ਚੁੱਲ੍ਹੇ ਤੇ ਨਹੀਂ ਬਣਾਉਂਦੇ, ਅੱਜ ਗੈਸ ਤੇ ਬਣਾਵਾਂਗੇ ਰੋਟੀ ਸਬਜ਼ੀ, ਸਾਰਾ ਗੈਸ ਤੇ ਹੀ ਕਰਨਾ। ਚੁੱਲ੍ਹੇ ਤੇ ਨਹੀਂ ਜੀ ਨਹੀਂ ਕਰਦਾ, ਬਾਹਰ ਠੰਡ ਬਹੁਤ ਅੱਜ, ਮੌਸਮ ਠੰਡਾ ਆ, ਜੀ ਨਹੀਂ ਕਰਦਾ ਚੁੱਲ੍ਹੇ ਤੇ ਬਹਿਣ ਨੂੰ।
ਦੁੱਧ ਮੈਂ ਗਰਮ ਕਰਤਾ ਸੀ।
ਦੁੱਧ ਗਰਮ ਹੋ ਗਿਆ, ਸਬ ਸਬਜ਼ੀ ਕੱਟੀ ਪਈ ਆ।
ਸਬਜ਼ੀ ਕੱਟੀ ਪਈ ਆ।
ਅੱਜ ਚੁੱਲ੍ਹੇ ਤੇ ਬਣਾ ਲਾਂਗੇ
ਹੂੰ
ਸਬਜ਼ੀ, ਅੱਜ ਗੈਸ ਤੇ ਬਣਾਉਣੇ, ਚੁੱਲ੍ਹੇ ਤੇ ਨਹੀਂ ਜਾਂਦੇ
ਹਾਂ ਹਾਂ।
ਕਿਉਂਕਿ ਅੱਜ ਨਾ ਧੌਣ ਬੜੀ ਦੁਖਦੀ ਆ, ਸੂਟ ਸੀਣ ਦੇ ਚੱਕਰ 'ਚ ਧੌਣ ਦੁਖਣ ਲਾ ਲਈ ਆ। ਪਾਪਾ ਲੱਗੇ ਸੀ ਸਬਜ਼ੀ ਧਰਨ। ਇੱਕ ਕਮੈਂਟ ਆਇਆ ਸੀਗਾ ਭੈਣ ਦਾ, ਉਹਦਾ ਨਾਂ ਸੀਗਾ,
ਨਾਮ ਨਹੀਂ ਦੱਸਿਆ ਉਹਨਾਂ ਨੇ, ਆਪਦੇ ਪਿੰਡ ਦਾ ਨਾਮ ਦੱਸਿਆ।
ਹਾਂ, ਪਿੰਡ ਦਾ ਨਾਮ ਦੱਸਿਆ ਉਹਨਾਂ ਨੇ, ਪਿੰਡ ਕਾਲੇ ਕੇ।
ਪਿੰਡ ਕਾਲੇ ਕੀ। ਉਹਨਾਂ ਦੇ ਚੈਨਲ ਤੇ ਵੀ ਪਿੰਡ ਕਾਲੇ ਕੀ ਲਿਖਿਆ ਹੋਇਆ।
ਤੇ ਹਾਂ, ਤੇ ਉਹਨਾਂ ਦਾ ਨਾ ਇਹ ਨਹੀਂ ਪਤਾ ਲੱਗਦਾ ਵੀ ਇਹ ਰਾਜਸਥਾਨ 'ਚ ਆ ਕਿ ਪੰਜਾਬ 'ਚ ਆ। ਤੇ ਵੀ ਕਾਲੇ ਕੇ ਤਾਂ ਇੱਕ ਤਾਂ ਕਾਲੂ ਵਾਲਾ ਹੋ ਗਿਆ, ਇੱਕ ਕਾਲੀਆਂ ਆ ਗੰਗਾ ਨਗਰ ਦੇ ਲਾਗੇ, ਤੇ ਦੋ ਹੀ ਪਿੰਡ ਆ।
ਹੂੰ
ਤੇ ਬਾਕੀ ਇਹ ਨਹੀਂ ਪਤਾ ਲੱਗਿਆ ਵੀ ਉਹ ਰਾਜਸਥਾਨ ਤੋਂ ਆ ਜਾਂ ਵੀ ਪੰਜਾਬ ਤੋਂ ਆ। ਤੇ ਦੱਸਿਓ ਵੀ ਤੁਸੀਂ ਕਿੱਥੋਂ ਕਮੈਂਟ ਕਰਦੇ ਹੋ, ਪਤਾ ਲੱਗ ਜਾਂਦਾ ਬੰਦੇ ਨੂੰ। ਅਸੀਂ ਤਾਂ ਹੈਗੇ ਆ ਗੰਗਾ ਨਗਰ ਤੋਂ ਆ, ਧਾਲੇਵਾਲ ਤੋਂ। ਤੇ ਇਹ ਮੈਂ ਪੁੱਛਿਆ ਸੀਗਾ, ਇਹਨਾਂ ਨੂੰ ਵੀ ਪੁੱਛਿਆ ਸੀ, ਇਹ ਕਹਿੰਦੇ ਵੀ ਇਹ ਨਹੀਂ ਪਤਾ ਲੱਗਦਾ ਵੀ ਕਿੱਥੋਂ ਆ, ਰਾਜਸਥਾਨ ਚੋਂ ਆ ਜਾਂ ਪੰਜਾਬ ਚੋਂ ਆ। ਕਾਲੇ ਕੇ ਤਾਂ ਇੱਦਾਂ ਦੋ ਤਿੰਨ ਆ, ਸਮਝ ਨਹੀਂ ਲੱਗਦੀ। ਤੇ ਬਾਕੀ thank you comment ਕਰਨ ਲਈ ਤਾਂ।
ਡੇਲੀ ਵਲੋਗ ਦੇਖਦੇ ਨੇ।
ਹਾਂ, ਚੰਗਾ ਲੱਗਦਾ ਜਦੋਂ ਕੋਈ ਇੱਦਾਂ ਕਮੈਂਟ ਕਰਦਾ ਆ ਵਲੋਗ ਤੇ, ਤੇ ਬਹੁਤ ਵਧੀਆ ਲੱਗਦਾ ਆ। ਤੇ ਵਲੋਗ ਦੇਖਣ ਲਈ ਤਾਂ ਬਹੁਤ ਬਹੁਤ ਧੰਨਵਾਦ। ਦੇਖਿਆ ਕਰੋ ਅੱਗੋਂ ਵੀ, ਗਾਂਹ ਦੀ ਗਾਂਹ ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ।
ਆਪਾਂ ਲੱਗੇ ਸੀਗੇ ਸਬਜ਼ੀ ਧਰਨ। ਵੇਖੋ, ਅੱਗੇ ਤਾਂ ਕਈ ਦਿਨ ਬਣਾਈ ਸੀਗੀ ਚੁੱਲ੍ਹੇ ਤੇ ਸਬਜ਼ੀ, ਤਾਂ ਸਾਰਿਆਂ ਨੇ ਸਵਾਦ ਨਾਲ ਖਾਧੀ, ਭੋਰਾ ਨਹੀਂ ਸੀ ਬਚਦੀ ਸਵੇਰ ਨੂੰ। ਤੇ ਅੱਜ ਕਈ ਦਿਨਾਂ ਬਾਅਦ, ਕੱਲ ਵੀ ਬਣਾਈ ਸੀਗੀ, ਇੰਨੀ ਖਾਧੀ ਨਹੀਂ ਕਿਸੇ ਨੇ।
ਨਹੀਂ ਬਣਾਈ ਸੀ ਕੱਲ੍ਹ। ਹੂੰ ਉਹ ਪਤਾ ਕੀ ਹੁੰਦਾ, ਚੁੱਲ੍ਹੇ ਤੇ ਪਿਆ ਪਿਆ ਰਿੱਝਦੀ ਰਹਿੰਦੀ, ਰਿੱਝਦੀ ਰਹਿੰਦੀ ਹੈ।
ਗੈਸ ਤੇ ਰਿੱਝਦੀ ਰਹਿੰਦੀ, ਸਵਾਦ ਬਣਦੀ ਆ।
ਗੈਸ ਤੇ ਜਿਵੇਂ ਬਣ ਗਿਆ ਉਵੇਂ ਹੀ ਬੰਦ ਕਰਤੀ।
ਤੇ ਹੁਣ ਦੇਖੋ, ਅੱਜ ਆਈ ਜਿਹੜੀ ਮਟਰ ਪਨੀਰ, ਮਟਰ ਦੀ ਤੇ ਆਲੂਆਂ ਮਟਰਾਂ ਦੀ ਸਬਜ਼ੀ, ਉਦੋਂ ਕਿਸੇ ਨੇ ਛੱਡੀ ਨਹੀਂ ਸੀ, ਸਾਰਿਆਂ ਨੇ ਖਾ ਲਈ ਸੀ।
ਹੂੰ ਅੱਜ ਦੇਖਦੇ ਹਾਂ।
ਅੱਜ ਦੇਖਦੇ ਆ ਚੱਜ ਨਾਲ ਖਾਂਦੇ ਆ ਕਿ ਨਹੀਂ। ਰਾਤੀ ਗੋਭੀ ਬਣਾਈ ਸੀਗੀ, ਉਹ ਵੀ ਨਹੀਂ ਖਾਧੀ ਗੈਸ ਤੇ।
ਹੂੰ।
ਗੈਸ ਵਾਲੀ ਸਬਜ਼ੀ ਤਾਂ ਉਹਦਾ ਵੀ ਪਤਾ ਨਹੀਂ ਘੱਟ ਹੀ ਖਾ ਕੇ ਖੁਸ਼ ਆ। ਤੇ ਉਦੋਂ ਮੈਂ ਪੁੱਛਿਆ ਸੀ ਤੇਰੇ ਪਾਪਾ ਨੂੰ, ਮੈਂ ਕਿਹਾ ਵੀ ਮੈਂ ਸਬਜ਼ੀ ਦੇ ਵਿੱਚ ਅੱਜ ਕੀ ਨਹੀਂ ਪਾਇਆ, ਤੁਸੀਂ ਦੱਸੋ। ਆਂਹਦਾ ਮਸਾਲਾ ਨਹੀਂ ਪਾਇਆ ਹੋਣਾ। ਮੈਂ ਕਿਹਾ ਮੈਂ ਜਿੱਦਣ ਦੀ ਚੁੱਲ੍ਹੇ ਤੇ ਸਬਜ਼ੀ ਬਣਾਉਣੀ, ਮੈਂ ਮਸਾਲਾ ਪਾਇਆ ਹੀ ਨਹੀਂ।
ਹਾਂ, ਟੇਸਟੀ ਬਣਦੀ ਚੁੱਲ੍ਹੇ ਦੀ ਸਬਜ਼ੀ।
ਟੇਸਟੀ ਬਣਦੀ ਹੈ ਮਸਾਲੇ ਤੋਂ ਬਿਨਾਂ, ਤੇ ਸਬਜ਼ੀ ਸਵਾਦ ਬਣਦੀ ਆ ਉਦਾਂ ਵੀ ਚੁੱਲ੍ਹੇ ਤੇ।
ਹੂੰ। ਹੂੰ।
ਤੇ ਮਸਾਲਾ ਆਪਾਂ
ਅੱਜ ਇੱਕ ਸੂਟ ਤਾਂ ਕੰਪਲੀਟ ਹੋ ਗਿਆ ਆਪਣਾ।
ਹੈ ਹਾਂ, ਇੱਕ ਸੂਟ ਹੋ ਗਿਆ, ਉਹ ਤਰਪਾਈ ਨਹੀਂ ਹੁੰਦੀ, ਕਿਉਂ ਸਰਵਾਈਕਲ ਆ ਮੈਨੂੰ, ਮੇਰੇ ਤੋਂ ਤਰਪਾਈ ਹੋਣੀ ਨਹੀਂ।
ਇੱਕ ਸੂਟ ਕੰਪਲੀਟ ਹੋ ਗਿਆ। ਉਹ ਕਿਸੇ ਹੋਰ ਕੋਲ ਕਰਾ ਲਾਂਗੇ।
ਤਰਪਾਈ ਕਰਾਵਾਂਗੇ ਕਿਸੇ ਤੋਂ ਤੇ ਇੰਟਰਲੋਕ ਵੀ ਕਰਵਾਵਾਂਗੇ।
ਦੋ ਸੂਟ ਰਹਿ ਗਏ।
ਤੇ ਦੋ ਸੂਟ ਰਹਿ ਗਏ ਆ, ਉਹ ਹੁਣ ਦੇਖਦੇ ਆ, ਜੇ ਤਾਂ ਹੁਣ ਜੀ ਕੀਤਾ ਤਾਂ ਕੱਟ ਲਾਂਗੇ, ਨਹੀਂ ਤਾਂ ਫਿਰ ਸਵੇਰੇ ਕਟਿੰਗ ਕਰਕੇ ਸਲਵਾਰ ਸੀ ਲਾਂਗੇ।
ਨਹੀਂ ਤਾਂ ਸਵੇਰੇ ਹੀ ਕਟਿੰਗ ਤੇ ਸਟਿਚਿੰਗ ਕਰਾਂਗੇ।
ਸਲਵਾਰ ਥੋੜੀ ਸੌਖੀ ਲੱਗਦੀ ਹੈ, ਜੈਂਪਰ ਤੇ ਥੋੜਾ ਜਿਹਾ ਪਲੇਟਾਂ ਪਲੂਟਾਂ ਪਾਉਣੀਆਂ ਹੁੰਦੀਆਂ ਤਾਂ ਟਾਈਮ ਲੱਗ ਜਾਂਦਾ।
ਹਾਂ।